ਹਰੂ ਦਾ ਸੁਤੋ ਸੋਹਣਿਆ ਨਾ ਹਰੂ ਦਾ ਸੁਤੋ ਸੋਹਣਿਆ ਨਾ ਹਰ ਜਸ ਗਾਇਓ ਸਤ ਜਨਾਂ ਮਿਲ ਹਰ ਜਸ ਗਾਇਓ ਸਤ ਜਨਾਂ ਮਿਲ ਕੋਟ ਜਨ ਕੇ ਦੁਖ ਗਵਾ ਕੈਸ ਕਾਇਓ ਸਤ ਜਨਾਂ ਮਿਲ ਹਰ ਕਸਾਇਓ ਸਤ ਜਨਾਂ ਮਿਲ ਸ੍ਰੀ ਵਾਹਿਗੁਰੂ ਜੀ ਇੱਕੋ सतगुरु श्री महल्ला पंजवा दीन ठाकुर। दर्दनेवारकुर जन आप। तर्ण तारण हर द ਨਾ ਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤारण ਹਰ ਨਿਦ ਦੂਖ ਨਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ संजम कृष्ण सूजए ए यतन काट कल काल रहा आध अंत दयाल पूर्ण तिस बिना नहीं कोई जन्म मरण निवार हरि जप सिमर स्वामी सोए ਸਿਮਰਤ ਕਥਾ ਸਾਸਤ ਭਗਤ ਕਰੈ ਵਿਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ ਤਾਣ ਮ ਦੀਵਾਨ ਸਾਚਿਆ ਨਾਨਕ ਕੀ ਪ੍ਰਵਟੇਕ ਚਰਨ ਕਮਲ ਆਧਾਰ ਜਨ ਕਾ ਰਾਸ ਪੂਜੀ ਏਕਾ ਤਾਂ ਮਾਨ ਦੀਵਾਨ ਸਾਚਿਆ ਨਾਨਕ ਕੀ ਪ੍ਰਵਟੇਕ